ਦੇ ਵੀਰੇ ਦਸ ਦਸ ਕੁੜੀਓ, ਹੋਰਾਂ ਦੇ ਵੀਰੇ ਦਸ ਦਸ ਕੁੜੀਓ, ਮੇਰਾ ਵੀਰਾ ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ, ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ।
ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਸਹੁਰੇ ਕਾਹਤੋਂ ਕੱਢਦੇ ਨਕੋਚਾਂ ਮਾਏ ਮੇਰੇ।
ਦੇ ਕਾਰਨ ਥੋੜਾ ਡਿਲੇ ਹੋਇਆ ਆਪਣਾ ਪ੍ਰੋਗਰਾਮ, ਤਾਂ half an hour delay and ਆਪਾਂ ਜਲਦੀ ਤੋਂ ਜਲਦੀ ਸ਼ੁਰੂ ਕਰਦੇ ਹਾਂ ਹੁਣ। ਐਂਡ ਫਸਟ ਪਰਫਾਰਮੈਂਸ ਹੋਏਗੀ ਰੀਤ ਕੌਰ ਨਿੰਜਾ। ਨੈਕਸਟ ਪਰਫਾਰਮੈਂਸ ਅਨਹਦ ਕੌਰ, ਅੱਲ੍ਹੜਾਂ ਦੇ ਰੱਬ ਯਾਦ ਨੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਆਪਣੇ ਚੈਨਲ Sardar's Spot ਤੇ ਸਵਾਗਤ ਆ ਜੀ। ਅੱਜ ਲੱਗ ਰਿਹਾ ਜੀ ਤੀਆਂ ਦਾ ਮੇਲਾ। ਪ੍ਰਭ ਨੇ ਤੇ ਉਹਨਾਂ ਦੀਆਂ ਸਹੇਲੀਆਂ ਨੇ ਅਰੇਂਜਮੈਂਟ ਕੀਤਾ ਹੈਗਾ। ਚਲੋ ਆਪਾਂ ਚੱਲ ਕੇ ਦੇਖਦੇ ਹਾਂ ਵੀ ਕੀ ਆ ਮਾਹੌਲ, ਕੀ ਆ ਗੱਲਬਾਤ। ਚੱਲਦੇ ਹਾਂ ਜੀ ਫਿਰ ਤੀਆਂ ਦੇ ਮੇਲੇ ਤੇ। ਆਹ ਚੱਲ ਰਹੀਆਂ ਜੀ ਤਿਆਰੀਆਂ, ਬਸ ਅੱਧ ਪਚੱਧਾ ਜਿਹਾ ਹੋ ਗਿਆ ਕੰਮ। ਆਹ ਦੇਖੋ, ਟੈਂਟ ਦੇ ਵਿੱਚ ਲੱਗੀ ਪਈ ਆ ਰੌਣਕ ਪੂਰੀ। ਚੱਲਦੇ ਚੱਲਦੇ ਕੰਮ 'ਚ ਮੀਂਹ ਆ ਗਿਆ।
ਨਹੀਂ।
ਹੋਰ ਦੋ ਤਿੰਨ ਉਹ ਜਿਹੜੇ ਪਏ ਨੇ, ਉਹ ਲਾ ਦੇ ਗੁਰਪ੍ਰੀਤ, ਉਹ ਪਰਾਂ ਪਏ।
ਬਸ ਉਹ ਵਾਲੀਆਂ ਚੇਅਰ ਆਪਾਂ ਥੋੜ੍ਹੀਆਂ ਹੋਰ ਉੱਧਰ ਨੂੰ ਕਰਾ ਕੇ ਇੱਧਰ ਇੱਕ ਲਾਈਨ ਹੋਰ ਲੱਗ ਸਕਦੀ ਆ।
ਇਹ ਲੱਗ ਰਿਹਾ ਜੀ ਤੀਆਂ ਦਾ ਮੇਲਾ। ਤੇ ਬੈਂਗਲ ਪੁਆਇੰਟ।
ਤਿਆਰ ਹੋ ਜਾ, ਗੋਪਨ ਗੱਡੀ ਲੈ ਕੇ ਆ ਗਿਆ ਈ। ਹਾਂ, ਤਿਆਰ ਹੋ ਜਾ, ਆ ਗਿਆ ਗੱਡੀ ਲੈ ਕੇ।
ਉਹ ਮੈਨੂੰ ਤੁਸੀਂ ਲਿਸਟ ਭੇਜੀ ਨਾ, ਉਹ ਹੈਗੀ ਹੁਣ ਤੁਹਾਡੇ ਕੋਲ? ਉਹ ਮੈਨੂੰ ਦੇ ਦਿਓ ਬਾਅਦ।
ਹੈਗੀ ਆ, ਕਾਪੀ ਤੇ ਲਿਖੀ ਹੋਈ ਆ।
ਹੋਰ ਇੱਕ ਹੋਰ ਚਾਹੀਦੀ ਸੀ।
ਨਿੰਬੂ, ਸਪੂਨ, ਬੈਂਗਲ, ਕੱਪ, ਬੋਟਲ। ਉਹ ਤਾਂ ਗਈਆਂ।
ਹੋ ਗਈ, ਪੰਜ ਸੀ।
ਬੈਂਗਲ, ਨਿੰਬੂ, ਬੋਟਲ, ਕੱਪ, ਇੱਕ ਬੋਟਲ।
ਬੋਲੀ ਵਾਲਾ ਵਟਐਵਰ। ਯਾਰ, ਬੰਦੇ ਹੀ ਨਹੀਂ ਪਹੁੰਚ ਰਹੇ ਹੈਗੇ।
ਬੋਤਲਾਂ ਫੜੋ।
ਪਾਣੀ ਪਹਿਲਾਂ ਪੀ ਜਾਂਦਾ ਵੀ ਉੱਪਰੋਂ ਪੈਂਦਾ। ਬਰਥਡੇ ਟ੍ਰੀਟ ਚੱਲ ਰਹੀ।
ਤੇ ਹੁਣ ਆਪਾਂ ਸਿਰਫ ਮੀਂਹ ਦੇ ਕਾਰਨ ਥੋੜਾ ਡਿਲੇ ਹੋਇਆ ਆਪਣਾ ਪ੍ਰੋਗਰਾਮ, ਤਾਂ half an hour delay and ਆਪਾਂ ਜਲਦੀ ਤੋਂ ਜਲਦੀ ਸ਼ੁਰੂ ਕਰਦੇ ਹਾਂ ਹੁਣ। ਐਂਡ ਫਸਟ ਪਰਫਾਰਮੈਂਸ ਹੋਏਗੀ ਰੀਤ ਕੌਰ, ਨਿੰਜਾ ਮੁਕਾਬਲਾ। ਨੈਕਸਟ ਪਰਫਾਰਮੈਂਸ ਅਨਹਦ ਕੌਰ, ਅੱਲੜਾਂ ਦੇ ਰੱਬ ਯਾਦ ਨੀ।
ਕਲੈਪਿੰਗ ਕਰ ਦਿਓ ਬਈ ਪਲੀਜ਼। ਹਾਂਜੀ, ਇਹਨਾਂ ਵਿੱਚ ਅਸੀਂ ਦੇਖ ਰਹੇ ਹਾਂ ਫੁਲਕਾਰੀ। ਮਨਪ੍ਰੀਤ ਕੌਰ, ਆ ਜਾਓ ਜੀ ਸਟੇਜ ਤੇ। ਕਲੈਪਿੰਗ ਕਰ ਦਿਓ ਜੀ ਪਲੀਜ਼। ਪ੍ਰਭਜੋਤ ਕੌਰ, ਨਵਪ੍ਰੀਤ ਕੌਰ।
ਕੜੇ ਪਾਵੇ ਸੌਣ ਵੀਰ ਇਕੱਠੀਆਂ ਕਰੇ। ਧੀ ਦੇਈਂ ਨਾ ਬਾਬਲਾ ਹਾਲੀ ਪੁੱਤ ਬਥੇਰੇ, ਪਰਦੇਸੀ ਨੂੰ ਧੀ ਦੇਈਂ ਨਾ ਬਾਬਲਾ ਹਾਲੀ ਪੁੱਤ ਬਥੇਰੇ। ਵੇ ਪਰਦੇਸੀ ਨੇ ਤਾਂ ਚੱਕ ਲਿਆ ਟੈਚੀ, ਹੋ ਗਿਆ ਪਲੇਨ ਦੇ ਨੇੜੇ, ਮੈਂ ਤੈਨੂੰ ਵਰਜ ਰਹੀ। ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਧਰਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ।
ਜਦੋਂ ਘਰ ਜੰਮੀਆਂ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਵੇ ਬਾਬਲਾ। ਜਦੋਂ ਘਰ ਜੰਮੀਆਂ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਵੇ ਬਾਬਲਾ।
ਤੂੰ ਅੱਡ ਹੋ ਗਿਆ ਵੇ ਮੇਰੇ ਦੁੱਖਾਂ ਦਾ
ਸੀਰੀ, ਤੂੰ ਕਿਉਂ ਹੋ ਗਿਆ ਵੇ?
ਬਿਨ ਮਕਲਾਏ ਮੁੰਡਾ ਲੈਣ ਆ ਗਿਆ, ਮੈਂ ਰੋਟੀ ਨਾ ਖਾਵਾਂ। ਨੀ ਸੁੱਤੀ ਪਈ ਦੇ ਮੇਰੇ ਲਾਤੀ ਮਹਿੰਦੀ, ਸੁੱਤੀ ਪਈ ਦੇ ਮੇਰੇ ਲਾਤੀ ਮਹਿੰਦੀ, ਥਮਲੇ ਨਾਲ ਘਸਾਵਾਂ। ਨੀ ਥਮਲੇ ਦੀ ਇੱਟ ਉਖੜੀ, ਮੈਂ ਭੱਜੀ ਬਾਹਰ ਨੂੰ ਆਵਾਂ। ਮੁੰਡਿਆ ਗਮ ਨਾ ਕਰੀਂ, ਚੜ੍ਹਦੇ ਨਰਾਤੇ ਆਵਾਂ। ਮੁੰਡਿਆ ਗਮ ਨਾ ਕਰੀਂ, ਚੜ੍ਹਦੇ ਨਰਾਤੇ ਆਵਾਂ। ਮੁੰਡਿਆ ਗਮ ਨਾ ਕਰੀਂ, ਚੜ੍ਹਦੇ ਨਰਾਤੇ।
ਗਿੱਧਾ ਕਰੇ ਰਕਾਨੇ, ਗਿੱਧਾ ਪਊ ਬਥੇਰਾ, ਨੀ ਅੱਖ ਪੱਟ ਕੇ ਦੇਖ ਰਕਾਨੇ, ਨੀ ਅੱਖ ਪੱਟ ਕੇ ਦੇਖ ਰਕਾਨੇ, ਭਰਿਆ ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ, ਨਾ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਨਾ ਚਾਦਰਾ ਮੇਰਾ।
ਜਦੋਂ ਜਵਾਨੀ ਜ਼ੋਰ ਸੀ ਵੇ ਬਾਲਮਾ, ਜਦੋਂ ਜਵਾਨੀ ਜ਼ੋਰ ਬਾਲਮਾ, ਵੰਝਲੀ ਵਰਗਾ ਬੋਲ ਸੀ ਵੇ ਬਾਲਮਾ, ਵੰਝਲੀ ਵਰਗਾ ਬੋਲ ਸੀ ਵੇ ਬਾਲ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਉਦੋਂ ਤੇਰੇ ਬਾਪੂ ਜਿਹਾ ਹੋਰ ਸੀ ਵੇ ਜ਼ਾਲਮਾ, ਉਦੋਂ ਤੇਰੇ ਬਾਪੂ ਜਿਹਾ ਹੋਰ ਸੀ ਵੇ ਜ਼ਾਲਮਾ, ਉਦੋਂ ਤੇਰੇ ਬਾਪੂ ਵਰਗਾ ਹੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਉਦੋਂ ਇਸ਼ਕੇ ਦੀ ਲੋਰ ਸੀ ਵੇ ਜ਼ਾਲਮਾ, ਉਦੋਂ ਇਸ਼ਕੇ ਦੀ ਲੋਰ ਸੀ ਵੇ ਜ਼ਾਲਮਾ, ਉਦੋਂ ਇਸ਼ਕੇ ਦੀ ਲੋਰ ਸੀ ਵੇ।
ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ, ਵਿੱਚੇ ਸੁਣੀਂਦਾ ਤੂੰ ਵੇ ਜੈ ਵੱਡੀ ਦਿਆ।
ਤੀਆਂ ਸਾਉਣ ਦੀਆਂ ਅਗਲੇ ਸਾਲ ਨੂੰ ਫੇਰ, ਤੀਆਂ ਸਾਉਣ ਦੀਆਂ ਅਗਲੇ ਸਾਲ ਨੂੰ ਫੇਰ, ਤੀਆਂ ਸਾਉਣ ਦੀਆਂ ਅਗਲੇ ਸਾਲ ਨੂੰ ਫੇਰ, ਤੀਆਂ ਸਾਉਣ।
ਕੇ ਛੱਡੀਏ ਨਾ ਨਾਰ ਮਟਿਆਰ ਨੂੰ ਵੇ, ਕੇ ਛੱਡੀਏ ਨਾ ਨਾਰ ਮਟਿਆਰ ਨੂੰ। ਘੋੜਾ ਆਰ ਨੂੰ ਨਹੀਂ, ਘੋੜਾ ਪਾਰ ਨੂੰ ਨਹੀਂ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਵੇ।
ਕਣਕ ਦੀ ਮੈਂ ਰੋਟੀ ਵੇ ਪਕਾਉਣੀ ਆਂ, ਬੱਗੀ ਬੱਗੀ ਕਣਕ ਦੀ ਮੈਂ ਰੋਟੀ ਵੇ ਪਕਾਉਣੀ ਆਂ, ਛਾਵੇਂ ਬਹਿ ਕੇ
ਜਾਵਾਂਗੇ ਚਿੱਤ ਕਰੂ ਮਕਲਾਵੇ, ਜਾਵਾਂਗੇ ਚਿੱਤ ਕਰੂ ਮਕਲਾਵੇ। ਦੇ ਨਿਆਣੇ ਕਿੱਦਾਂ ਉਮਰਦੀਆਂ, ਕੰਥ ਜਿਨ੍ਹਾਂ ਦੇ ਨਿਆਣੇ ਕਿੱਦਾਂ ਉਮਰਦੀਆਂ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ। ਲੈ ਪਾਸੇ ਟੋਬਾ ਨੀ, ਟੋਬੇ ਤੇ ਇੱਕ ਸਾਧ ਸੁਣੀਂਦਾ, ਟੋਬੇ ਤੇ ਇੱਕ ਸਾਧ ਸੁਣੀਂਦਾ, ਉੱਚੀ ਸੁਣੀਂਦੀ ਸੋਭਾ ਨੀ, ਆਉਂਦੀ ਜਾਂਦੀ ਨੂੰ ਕੜਾ ਚੁਕਾਉਂਦਾ, ਆਉਂਦੀ ਜਾਂਦੀ ਨੂੰ ਕੜਾ ਚੁਕਾਉਂਦਾ, ਮਗਰੋਂ ਮਾਰਦਾ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ।
ਡੱਬੀ ਭਰੀ ਹੋਈ ਤੀਲਾਂ ਦੀ, ਡੱਬੀ ਭਰੀ ਹੋਈ ਤੀਲਾਂ ਦੀ, ਵੇ ਜੇ ਤੂੰ ਮੁੰਡਾ ਥਾਣੇਦਾਰ ਦਾ, ਮੈਂ ਵੀ ਕੁੜੀ ਆਂ ਵਕੀਲਾਂ ਦੀ। ਵੇ ਜੇ ਤੂੰ ਮੁੰਡਾ ਥਾਣੇਦਾਰ ਦਾ, ਮੈਂ ਵੀ ਕੁੜੀ ਆਂ ਵਕੀਲਾਂ ਦੀ।
ਹੋਰਾਂ ਦੇ ਵੀਰੇ ਦਸ ਦਸ ਕੁੜੀਓ, ਹੋਰਾਂ ਦੇ ਵੀਰੇ ਦਸ ਦਸ ਕੁੜੀਓ, ਮੇਰਾ ਵੀਰਾ ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ, ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ, ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ, ਸਹੁਰੇ ਕਾਹਤੋਂ ਕੱਢਦੇ ਨੇ ਕੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ। ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਬਸ।
ਤੇਰੀ ਮੈਂ ਖਰਕੋਨੀਆਂ ਦੀ ਪੋਨੀਆਂ, ਮੇਰੇ ਚਰਖੇ ਦੀ, ਹੋ ਮੇਰੇ ਚਰਖੇ ਦੀ ਕੂੰਗਰ ਕਹਿੰਦੀ ਐ, ਕਹਿੰਦੀ ਐ, ਮੈਨੂੰ ਤਾਂਘ ਤੇਰੀ ਵੇ ਰਹਿੰਦੀ ਐ। ਹੋ ਦੁੱਧ ਰਿੜਕਾਂ ਤੇ ਚੂਰੀ ਖਣਕੇ ਵੇ, ਕਦੇ ਆ ਜਾ ਪਰੌਣਾ ਬਣ ਕੇ ਵੇ, ਕੰਡਾਂ ਕੱਢ ਦੇ ਦਿਲਾਂ ਚੋਂ ਦੂਰੀ ਦਾ ਵੇ, ਤੈਨੂੰ ਛੰਨਾ ਖਵਾਵਾਂ ਚੂਰੀ ਦਾ। ਹੋ ਵਿੱਚ ਵਿਹੜੇ ਮੈਂ, ਹੋ ਵਿੱਚ ਵਿਹੜੇ ਮੈਂ ਚਰਖਾ ਡਾਹੁੰਨੀ ਆਂ, ਡਾਹੁੰਨੀ ਆਂ, ਤਾਂਘ ਪਿਆਰ ਤੇਰੇ ਦੀ ਪਾਉਣੀ ਆਂ। ਮੈਂ ਖੂਹੀ ਤੇ ਭਰਨੀ ਆਂ ਪਾਣੀ ਵੇ, ਕਿਸੇ ਪਾਸਿਓਂ ਆ ਦਿਲ ਜਾਣੀ ਵੇ। ਮੈਨੂੰ ਭਰਿਆ ਘੜਾ ਚੁਕਾ ਜਾਵੇ, ਦੋ ਮਿੱਠੜੇ ਬੋਲ ਸੁਣਾ ਜਾਵੇ। ਹੋ ਵਿੱਚ ਵਿਹੜੇ ਮੈਂ, ਹੋ ਵਿੱਚ ਵਿਹੜੇ ਮੈਂ ਚਰਖਾ ਡਾਹੁੰਨੀ ਆਂ, ਡਾਹੁੰਨੀ ਆਂ, ਤੰਦ ਪਿਆਰ ਤੇਰੇ ਦੀ ਪਾਉਣੀ ਆਂ। ਮੈਂ ਖੋਲ੍ਹ ਕੇ ਬਾਰੀ ਬਹਿਨੀ ਆਂ, ਆਉਂਦੇ ਜਾਂਦੇ ਨੂੰ ਤੱਕਦੀ ਰਹਿਨੀ ਆਂ। ਆਉਂਦੇ ਜਾਂਦੇ ਤੋਂ ਲੱਗੇ ਮੈਨੂੰ ਸੰਗ ਅੜਿਆ, ਕਦੇ ਤੂੰ ਵੀ ਗਲੀ ਚੋਂ ਲੰਘ ਅੜਿਆ। ਹੋ ਵਿੱਚ ਵਿਹੜੇ ਮੈਂ, ਹੋ ਵਿੱਚ ਵਿਹੜੇ ਮੈਂ ਚਰਖਾ ਡਾਹੁੰਨੀ ਆਂ, ਡਾਹੁੰਨੀ ਆਂ, ਤੰਦ ਪਿਆਰ ਤੇਰੇ ਦੀ ਪਾਉਣੀ ਆਂ।
ਆਂਗੇ ਸਾਉਣ ਦੀਆਂ ਤੀਆਂ ਤੇ।
ਹਾਂ, ਧੰਨਵਾਦ ਪ੍ਰਭਜੋਤ ਤੇਰਾ ਤੇ ਤੇਰੀਆਂ ਸਾਰੀਆਂ ਸਹੇਲੀਆਂ ਦਾ, ਠੀਕ ਹੈ? ਜਿਹਨੇ ਸਾਥ ਦਿੱਤਾ, ਸਾਨੂੰ ਬੜਾ ਚਾਅ, ਪਹਿਲੀ ਵਾਰ ਲੱਗੀ ਨੇ ਤੀਆਂ, ਇਹਨਾਂ ਨੂੰ ਪੂਰੇ ਜ਼ੋਰਾਂ ਤੇ ਲੈ ਕੇ ਜਾ। ਆਂਟੀ ਵੱਲੋਂ ਕੋਈ ਵੀ ਸਾਥ ਹੋਵੇ ਨਾਲ ਆ ਤੇਰੇ, ਠੀਕ ਹੈ? ਚਾਹੇ ਮੈਂ ਇੱਥੇ ਹੋਵਾਂ, ਚਾਹੇ ਪਿੰਡ ਲੈ ਚਲੀ ਜਾਵਾਂ, ਲਾਈਵ ਦੇਖ ਲੂੰਗਾ, ਠੀਕ ਹੈ? ਓਕੇ ਬੇਟਾ, ਖੁਸ਼ ਰਹੋ।
Thank you aunty.
Thank you ਬਾਈ ਤੁਹਾਡੀ ਸਾਰੀ ਟੀਮ ਦਾ।
ਬਸ ਇਹੋ ਜਿਹੇ ਹੌਸਲੇ ਦੀ ਲੋੜ ਹੁੰਦੀ ਆ। ਤੁਸੀਂ ਵੈਸੇ ਐਂਡ ਪੁਆਇੰਟ ਤੇ ਆ ਕੇ ਸਭ ਨੇ ਬਹੁਤ ਹੌਸਲਾ ਦਿੱਤਾ ਤੇ ਆਪਾਂ ਇਹ ਆਰਗੇਨਾਈਜ਼ ਕਰ ਲਿਆ।
ਮਹਾਰਾਜ ਨੇ ਸਾਥ ਦਿੱਤਾ ਜ਼ਿਆਦਾ।
ਅੱਜ ਮਹਾਰਾਜ ਨੇ ਜ਼ਿਆਦਾ ਸਾਥ ਦਿੱਤਾ ਆਪਣਾ। ਇੱਕ ਵਾਰੀ ਤੇ ਡਰਾਤਾ ਸੀ।
ਤਾਂ ਕੁਝ ਨਹੀਂ ਹੋਣਾ ਸੀ, ਜਿਹੜਾ ਉਹਨੇ ਸਾਥ ਦਿੱਤਾ ਵਧੀਆ।
ਹਾਂਜੀ, ਹਾਂਜੀ।
ਸਾਰੀ ਟੀਮ the thank you.
Thank you ਹੈ ਜੀ ਸਭ ਦਾ, thank you.
ਬਾਕੀ ਜੇ ਪਹਿਲਾਂ ਪਤਾ ਹੁੰਦਾ ਤਾਂ ਸ਼ਾਇਦ ਅਸੀਂ ਤਿਆਰੀ ਕਰ ਲੈਂਦੇ।
ਕੋਈ ਗੱਲ ਨਹੀਂ।
ਜਿਵੇਂ ਹੁਣ ਪਤਾ ਲੱਗਿਆ, ਚਲੋ 5-7 ਹਜ਼ਾਰ ਥੋੜਾ ਜਿਹਾ ਬੁਲਾ ਸਕਦੇ ਆਪਾਂ ਕਿਸੇ ਨੂੰ ਹੋਰ ਟੀਮ।
ਹਾਂਜੀ, ਹਾਂਜੀ।
ਹਨਾ? ਨਹੀਂ ਪਤਾ ਨਹੀਂ ਸੀ ਵੀ ਇੰਨਾ ਕੁਝ ਹੋਣਾ, ਫਿਰ ਥੋੜੀ ਤਿਆਰੀ। ਨਹੀਂ, ਬਹੁਤ ਵਧੀਆ।
ਬਸ ਆਂਟੀ, ਇੱਕ ਵੀਕ ਦੇ ਅੰਦਰ ਅੰਦਰ ਅਰੇਂਜ ਕੀਤਾ ਸਭ ਕੁਝ।
ਬਹੁਤ ਪਰਮਾਤਮਾ ਦੀ ਮਿਹਨਤ ਸਫਲ।
ਹਾਂਜੀ।